ਆ ਵੇ ਰਾਹੀਆ, ਬੈਠ ਤੂੰ ਮੇਰੀ ਛਾਵੇਂ। ਕਦੇ ਆ ਵੇ ਰਾਹੀਆ, ਬੈਠ ਤੂੰ ਮੇਰੀ ਛਾਵੇਂ, ਸੰਘਣੀ ਮੇਰੀ ਛਾਂ ਦਾ ਤੂੰ ਕੋਈ ਮੁੱਲ ਨਾ ਪਾਵੇਂ। ਘੁੱਗੀਆਂ ਘਟਾਰਾਂ ਦੇਖ ਕੋਇਲ ਵੀ ਗਾਵੇ, ਘੁੱਗੀਆਂ ਘਟਾਰਾਂ ਦੇਖ ਕੋਇਲ ਵੀ ਗਾਵੇ, ਮੇਰੇ ਟਾਹਣੀਆਂ ਤੇ ਉੱਡ ਮੋਰ ਵੀ ਆਏ। ਆਓ ਤੋਤੇ ਵੀ ਆ ਗਏ ਵੰਨ ਵੰਨ ਡਾਰਾਂ, ਆਓ ਤੋਤੇ ਵੀ ਆ ਗਏ ਵੰਨ ਵੰਨ ਡਾਰਾਂ, ਚਿੜੀਆਂ ਦੀ ਚੀਂ ਚੀਂ ਜਿਉਂ ਖਿੜਨ ਬਹਾਰਾਂ। ਤਿਤਲੀ ਸੋਹਣੇ ਸੋਹਣੇ ਜਿਉਂ ਰੰਗ ਖਿਲਾਰੇ, ਤਿਤਲੀ ਸੋਹਣੇ ਸੋਹਣੇ ਜਿਉਂ ਰੰਗ ਖਿਲਾਰੇ, ਜਿਉਂ ਕੁਦਰਤ ਆਪਣਾ ਆਪ ਸੰਵਾਰੇ। ਕਿਉਂ ਰੁੱਸ ਮੇਰੇ ਕੋਲੋਂ ਤੂੰ ਲੰਘ ਚੱਲਿਆ, ਕਿਉਂ ਰੁੱਸ ਮੇਰੇ ਕੋਲੋਂ ਤੂੰ ਲੰਘ ਚੱਲਿਆ, ਤੇਰੇ ਬਾਪੂ ਨਾਲ ਸੀ ਮੇਰੀ ਯਾਰੀ ਬੱਲਿਆ। ਘੜੀ ਦੁਪਹਿਰਾਂ ਨੂੰ ਮੇਰੀ ਛਾਵੇਂ ਆਉਂਦਾ, ਘੜੀ ਦੁਪਹਿਰਾਂ ਨੂੰ ਮੇਰੀ ਛਾਵੇਂ ਆਉਂਦਾ, ਘੜੀ ਦੁਪਹਿਰਾਂ ਨੂੰ ਮੇਰੀ ਛਾਵੇਂ ਆਉਂਦਾ, ਉਹ ਗੂੜ੍ਹੀ ਨੀਂਦ ਦਾ ਇੱਕ ਝੋਂਕਾ ਲਾਉਂਦਾ। ਕਿੱਥੇ ਤੁਰ ਗਏ ਸਭ ਮੁੜ ਕਦੀ ਨਾ ਆਏ, ਕਿੱਥੇ ਤੁਰ ਗਏ ਸਭ ਮੁੜ ਕਦੀ ਨਾ ਆਏ, ਗਲ ਲੱਗ ਮੇਰੇ ਨਾ ਕੋਈ ਦੁੱਖ ਸੁਣਾਏ। ਤੂੰ ਪਾ ਲੈ ਪੁੱਤਰਾ ਦਿਲ ਆਪਣੇ ਦੀ ਸਾਂਝ, ਤੂੰ ਪਾ ਲੈ ਪੁੱਤਰਾ ਦਿਲ ਆਪਣੇ ਦੀ ਸਾਂਝ, ਲੱਗੀ ਜਰ ਤੇਰੀ ਸੋਚ ਨੂੰ ਤੂੰ ਕਦੇ ਤਾਂ ਮਾਂਝ। ਆਓ ਆਪਣਾ ਸਭ ਫਰਜ਼ ਨਿਭਾਈਏ, ਆਓ ਆਪਣਾ ਸਭ ਫਰਜ਼ ਨਿਭਾਈਏ, Preet bir kishan ਚੱਲ ਰੁੱਖ ਲਗਾਈਏ, Preet bir kishan ਚੱਲ ਰੁੱਖ ਲਗਾਈਏ। ਧੰਨਵਾਦ ਜੀ।
ਬਹੁਤ ਵਧੀਆ, ਬਹੁਤ ਬਹੁਤ ਹੀ ਵਧੀਆ ਤੇ ਬਹੁਤ ਸੋਹਣੀ ਕਵਿਤਾ ਆਪ ਸਾਂਝੀ ਕੀਤੀ। ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਮੈਂ ਸੱਦਾ ਦੇਵਾਂ।